ਸਾਰਿਆਂ ਨੂੰ ਇਹ ਇੱਕ ਬੇਨਤੀ ਹੈ
ਬਸ ਛੱਡ।
ਕਿ ਤੁਸੀਂ ਬੜਾ ਕੀਮਤੀ ਸਮਾਂ ਕੱਢ ਕੇ ਜਿਹੜਾ ਇੱਥੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਜੈ ਭੀਮ। ਆਪਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਜਿਨ੍ਹਾਂ ਨੂੰ ਇੱਕ ਇਹੋ ਜਿਹਾ ਲੀਡਰ ਮਿਲਿਆ ਕਿ ਲੋਕ ਪਿੱਛੇ ਹਟਦੇ ਗਏ, ਪਰ ਉਹਨੇ ਰਸਤਾ ਨਹੀਂ ਛੱਡਿਆ। ਮਿਹਨਤ ਕਰਦਾ ਰਿਹਾ, ਮਿਹਨਤ ਕਰਦਾ ਰਿਹਾ ਪ੍ਰਧਾਨ ਬੱਗਾ ਸਿੰਘ, ਜਿਨ੍ਹਾਂ ਦੀ ਬੜੀ ਹਿੰਮਤ ਹੈ, ਭੁੱਖੇ ਤਿਹਾਏ ਰਹਿ ਕੇ ਵੀ ਉਹਨਾਂ ਨੇ ਇਹ ਸਮਾਜ ਦੀ ਬਾਂਹ ਫੜੀ ਤੇ ਸਮਾਜ ਨੇ ਉਹਨਾਂ ਦੀ ਬਾਂਹ ਫੜੀ। ਔਰ ਇਹ ਸਮਾਜ ਜਿਹੜਾ ਗਰੀਬੀ ਰੇਖਾ ਤੋਂ ਆਪਾਂ ਸਮਝੀਏ ਵੀ ਥੱਲੇ ਨਹੀਂ, ਬਹੁਤ ਹੀ ਥੱਲੇ। ਅੱਗੇ ਬਹੁਤ ਕੰਮ ਹੁੰਦੇ ਸੀ, ਕਾਰੋਬਾਰ ਬੜੇ ਹੁੰਦੇ ਸੀ, ਆ 2-2 ਮਹੀਨੇ ਝੋਨਾ ਲੱਗਦਾ ਰਹਿੰਦਾ ਸੀ, ਉਸ ਤੋਂ ਬਾਅਦ ਝੋਨੇ ਪੱਕਦਿਆਂ ਤੱਕ ਤਾਲ ਪੁੱਟਦੇ ਰਹਿੰਦੇ ਸੀ। ਅੱਜ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਝੋਨਾ ਖਤਮ ਹੋ ਗਿਆ ਤੇ ਸਾਨੂੰ ਜਿਹੜਾ ਇਹ ਘਾਟਾ ਪੈ ਰਿਹਾ, ਇਹ ਸਾਡੀਆਂ ਕਮਜ਼ੋਰੀਆਂ ਤੇ ਸਾਡੀ ਬੇਇਤਫਾਕੀ ਤੇ ਸਾਡੇ ਇਕੱਠ ਦੀ ਇਹ ਜਿਹੜੀ ਕਮਜ਼ੋਰੀ ਹੈ। ਜਿਸ ਤਰ੍ਹਾਂ ਡਾਕਟਰ ਭੀਮ ਰਾਓ ਜੀ ਨੇ ਕਿਹਾ ਸੀ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹਨਾ ਵੀ ਜ਼ਰੂਰੀ ਸੀ ਔਰ ਜੁੜਨਾ ਵੀ ਜ਼ਰੂਰੀ ਸੀ। ਇਕੱਠ ਜਿਹੜਾ, ਜਿਹਨੂੰ ਆਪਾਂ ਇਕੱਠ, ਇਕੱਠ ਲੋਹੇ ਦੀ ਲੱਠ, ਇਹ ਬੜੇ ਸਮੇਂ ਤੋਂ ਪ੍ਰਧਾਨ ਬੱਗਾ ਸਿੰਘ ਜੀ, ਜਿਨ੍ਹਾਂ ਨੇ 30 ਸਾਲ ਦਾ ਸਫ਼ਰ, ਆਪਾਂ ਵੇਖ ਲਓ, ਬੱਚਾ ਛੋਟਾ ਹੁੰਦਾ, 30 ਸਾਲ ਦਾ ਕਿੱਡਾ ਵੱਡਾ ਹੋ ਜਾਂਦਾ, ਤਾਂ ਉਹਨੇ ਆਪਦੀ ਜ਼ਿੰਦਗੀ ਅੱਧੀ ਗਵਾ ਲਈ। ਇੱਕ ਇਹ ਸਮਾਜ ਦੇ ਪਿੱਛੇ, ਸਮਾਜ ਦੇ ਕੰਮਾਂ ਵਾਸਤੇ ਉਹਨਾਂ ਨੇ ਬੜਾ ਜ਼ੋਰ ਲਾਇਆ ਔਰ ਬੜੀ ਮਿਹਨਤ ਕੀਤੀ। ਤਾਂ ਫਿਰ ਵੀ ਤੁਸੀਂ ਬੜੇ ਹਿੰਮਤ ਵਾਲੇ ਹੋ ਕਿ ਜਿਹੜੇ ਭਾਵੇਂ ਥੋੜ੍ਹੇ ਹੀ ਪਹੁੰਚਦੇ ਜ਼ਰੂਰ ਹੋ, ਉਹਦਾ ਹੌਸਲਾ ਵੀ ਨਹੀਂ ਡਿੱਗਣ ਦਿੰਦੇ। ਉਹ ਕਦੇ ਕਦੇ ਹੌਸਲਾ ਛੱਡ ਵੀ ਜਾਂਦਾ ਹੈ, ਤੇ ਪਰ ਫਿਰ ਵੀ ਉਹਦੇ ਮਨ ਨੂੰ ਜਿਹੜਾ ਨਾ ਉਹ ਹੌਸਲਾ ਮਿਲ ਜਾਂਦਾ ਵੀ ਚੱਲ ਮਨਾ, ਵੇਖੀ ਜਾਏਗੀ। ਕਿਉਂਕਿ ਡਾਕਟਰ ਅੰਬੇਡਕਰ ਜਿਨ੍ਹਾਂ ਨੇ ਆਪਾਂ ਵੇਖਿਆ, ਆਪਾਂ ਉਹਨਾਂ ਨੂੰ ਵੇਖਿਆ ਨਹੀਂ, ਉਹਨਾਂ ਦੀ ਫੋਟੋ ਵੇਖੀ ਏ, ਤਾਂ ਉਹਨੇ ਕਿਹਾ ਸੀ ਵੀ ਹੱਕ ਤੁਹਾਡੇ ਇਹਨਾਂ ਦਫ਼ਤਰਾਂ ਦੇ ਵਿੱਚ ਪਏ ਨੇ, ਉਂਗਲ ਕਰਕੇ ਉਹਨੇ ਦੱਸਿਆ। ਪਰ ਜੇ ਉੱਥੇ ਕੋਈ ਪਹੁੰਚੇ ਹੀ ਨਾ, ਹੱਕਾਂ ਵਾਲਾ ਉੱਥੇ ਪਹੁੰਚੇ ਹੀ ਨਾ, ਤਾਂ ਹੱਕ ਕਿਹਨੂੰ ਮਿਲਣੇ ਨੇ?
ਜਿਸ ਤਰ੍ਹਾਂ ਹੁਣ ਉਹਨਾਂ ਨੇ, ਪ੍ਰਧਾਨ ਬੱਗਾ ਸਿੰਘ ਜੀ ਨੇ ਆਪਦੇ ਪੱਲਿਓਂ ਪੈਸੇ ਲਾ ਕੇ ਆਹ ਫਾਰਮ ਬਣਾਏ ਨੇ, ਫਾਰਮ ਬਣਾ ਕੇ ਵੰਡ ਰਿਹਾ ਹੈ। ਤੇ ਪਰ ਆਪਾਂ ਨੂੰ ਵੋਟਾਂ ਜਿਹੜੀਆਂ ਬਣਾਉਣੀਆਂ ਜ਼ਰੂਰੀ ਨੇ।
ਹਾਂਜੀ।
ਇੱਕ ਵਾਰੀ ਆਪਾਂ ਬੱਗਾ ਸਿੰਘ ਦੇ ਨਾਂ ਤੇ ਤਾੜੀ ਜਰਾ ਮਾਰ ਦਿਓ।
ਨਮਸਤੇ ਜੀ। ਹਾਂਜੀ।
ਬਹੁਤ ਬਹੁਤ ਮਿਹਰਬਾਨੀ।
ਮੈਂ ADC D ਦੇ ਦਫ਼ਤਰ।
ਕਿਉਂਕਿ ਇਹੋ ਜਿਹਾ ਆਪਾਂ ਨਹੀਂ ਮਿਲਣਾ, ਨਾ ਹੀ ਅਸੀਂ ਵੇਖਿਆ।
ਨਹੀਂ, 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 ਫੋਨ ਆਊਗਾ।
50, 55 ਜਾਂ 60 ਸਾਲ ਦੀ ਉਮਰ ਹੋ ਗਈ ਹੈ, ਮੇਰੇ ਤੋਂ ਵੱਡੇ ਬੈਠੇ ਨੇ ਇੱਥੇ।
ਹਾਂ।
ਉਹਨਾਂ ਵੀ ਨਹੀਂ ਅੱਜ ਤੱਕ ਵੇਖਿਆ ਵੀ ਗਰੀਬ ਸਮਾਜ ਦੇ ਨਾਲ ਕੋਈ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਤੇ ਉਹਦੀ ਲੜਾਈ ਲੜ ਰਿਹਾ। ਕਿਸੇ ਨੇ ਵੇਖਿਆ? ਜੇ ਕਿਸੇ ਵੇਖਿਆ ਤਾਂ ਹੱਥ ਖੜਾ ਕਰੋ। ਨਹੀਂ ਵੇਖਿਆ। ਇਸ ਵਾਸਤੇ ਸਾਡੀ ਇਹ ਬੇਨਤੀ ਹੈ ਕਿ ਸਾਨੂੰ ਆਪਦੇ ਹੱਕਾਂ ਵਾਸਤੇ ਜਿਹੜੀ ਆਪਾਂ ਇੱਥੋਂ ਸਿੱਖਿਆ ਮਿਲਦੀ ਹੈ, ਉਹਨੂੰ ਪੱਲੇ ਬੰਨ੍ਹ ਕੇ ਉਹਦੇ ਤੇ ਆਪਾਂ ਗੌਰ ਕਰੀਏ। ਗੌਰ ਕਰਕੇ ਉਹਦੀ ਆਪਾਂ ਜਿਹੜਾ ਇੱਕ ਉਹਦੀ ਕਾਮਯਾਬੀ ਕਰੀਏ। ਹੁਣ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਜਿਹੜੇ ਫਾਰਮ ਵੰਡੇ ਨੇ, ਇਹਦੇ ਵਿੱਚ ਹੱਕ ਸਾਰਿਆਂ ਦਾ ਹੀ ਹੈ, ਭਾਵੇਂ ਕੋਈ ਜ਼ਮੀਨ ਜਾਇਦਾਦ ਵਾਲਾ ਹੈ, ਭਾਵੇਂ ਕੋਈ ਬੰਦਾ ਗਰੀਬ ਹੈ, ਭਾਵੇਂ ਆਪਣੇ ਤੋਂ ਵੀ ਗਰੀਬ ਨੇ, ਉਹਨਾਂ ਦਾ ਵੀ ਅਧਿਕਾਰ ਹੈ ਵੋਟ ਦਾ। ਵੋਟ ਬਣਾਓ, ਸਾਡਾ ਹੱਕ ਬਣਦਾ ਹੈ ਕਿ ਅਸੀਂ ਸਾਰੇ ਇਲੈਕਸ਼ਨਾਂ ਦੇ ਵਿੱਚ ਹਿੱਸਾ ਲਈਏ। ਜੇ ਗੁਰਦੁਆਰਿਆਂ ਦੇ ਵਿੱਚ ਜੇ ਕੋਈ ਸਾਡੇ ਕੋਲ ਆਣ ਕੇ ਹੱਥ ਜੋੜ ਕੇ ਵੋਟ ਮੰਗੇਗਾ ਤਾਂ ਉਹ ਆਪਾਂ ਨੂੰ ਮਾਣ ਸਤਿਕਾਰ ਦੇਵੇਗਾ, ਆਪਣੀ ਕਦਰ ਕਰੇਗਾ। ਤੇ ਜੇ ਆਪਣੇ ਕੋਲ ਵੋਟ ਹੀ ਨਾ ਹੋਈ ਤੇ ਆਪਾਂ ਨੂੰ ਕਿਹਨੇ ਪੁੱਛਣਾ? ਵੋਟ ਤੋਂ ਬਿਨਾਂ ਕੋਈ ਨਹੀਂ ਪੁੱਛਦਾ। ਜੇ ਆਪਣੀ ਵੋਟ ਹੈ ਤਾਂ ਆਪਾਂ ਨੂੰ 5 ਸਾਲਾਂ ਬਾਅਦ ਲੋਕ ਆਂਹਦੇ ਨੇ, ਭਾਈ ਵੋਟਾਂ ਸਾਨੂੰ ਪਾਇਆ। ਆਪਣੇ ਹਕੀਕਤ ਹੈ ਤੇ ਅੱਖੀਂ ਵੇਖਣ ਵਾਲੀ ਗੱਲ ਹੈ। ਤਾਂ ਜੇ ਆਪਾਂ ਗੱਲ ਕਰੀਏ ਸਰਪੰਚੀ ਦੀ ਜਾਂ ਮੈਂਬਰੀ ਦੀ, ਉਹਦੇ 'ਚ ਵੀ ਆਪਾਂ ਨੂੰ ਹਿੱਸਾ ਲੈਣਾ ਚਾਹੀਦਾ ਹੈ। ਅਗਾਂਹ ਜਿੱਤਣਾ ਜਾਂ ਨਾ ਜਿੱਤਣਾ, ਹੁਣ ਵੇਖੋ 100-100 ਬੰਦਾ, 20-20 ਬੰਦੇ ਖੜੋ ਜਾਂਦੇ ਨੇ ਇਲੈਕਸ਼ਨਾਂ ਦੇ ਵਿੱਚ, ਪੈਸਾ ਵੀ ਲਾਉਂਦੇ ਨੇ, ਭੱਜਦੇ ਵੀ ਨੇ ਦਿਨ ਰਾਤ, ਤੇ ਪਰ ਜਿੱਤਣਾ ਇੱਕ ਨੇ ਹੁੰਦਾ ਹੈ, ਪਰ ਕੋਸ਼ਿਸ਼ ਉਹ ਆਪਦੀ ਜਾਰੀ ਰੱਖਦੇ ਨੇ, ਹਿੰਮਤ ਨਹੀਂ ਹਾਰਦੇ ਆਖਰ ਦੇ ਦਿਨ ਤੱਕ ਹੀ। ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ, ਭਾਵੇਂ ਕਿਸੇ ਕੋਲ 100 ਵੋਟ ਹੈ, ਉਹ ਵੀ ਆਂਹਦਾ ਮੈਂ ਤਾਂ ਜਿੱਤਿਆ ਹੀ ਪਿਆ। ਤਾਂ ਹੌਸਲਾ ਬੁਲੰਦ ਰੱਖਣਾ ਚਾਹੀਦਾ ਸਾਨੂੰ ਵੀ। ਜੇ ਗੱਲ ਚੰਗੀ ਲੱਗੇ, ਤਾੜੀ ਜ਼ਰੂਰ ਮਾਰਿਆ ਕਰੋ।
ਸਾਨੂੰ ਵੀ ਹਮੇਸ਼ਾ ਹੌਸਲੇ ਬੁਲੰਦ ਰੱਖਣੇ ਚਾਹੀਦੇ ਨੇ ਤੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਦੂਜੇ ਨੰਬਰ ਤੇ ਜੇ ਸਰਪੰਚੀ ਦੇ ਇਲੈਕਸ਼ਨ ਆਉਂਦੇ ਨੇ, ਸਾਨੂੰ ਉਹਦੇ ਵਿੱਚ ਵੀ ਹਿੱਸਾ ਲੈਣਾ ਚਾਹੀਦਾ। ਚਲੋ ਕੋਈ ਨਾ ਕੋਈ ਬਿਠਾਉਣ ਵਾਸਤੇ ਤਾਂ ਆਵੇਗਾ ਵੀ ਭਾਈ ਅਸੀਂ ਤੁਹਾਡੇ ਕੰਮ ਕਰਾਂਗੇ, ਕੰਮ ਕਰਾਂਗੇ, ਸਾਨੂੰ ਤੁਸੀਂ ਵੋਟ ਪਾਓ ਤੇ ਸਾਡੀ ਸਪੋਰਟ ਕਰੋ। ਤਾਂ ਸਾਡੇ ਜਿੰਨਾ ਚਿਰ ਉਹ ਕੰਮ ਨਾ, ਉਹ ਜੇ ਹਾਂ ਕਹੇਗਾ ਵੀ ਮੈਂ ਤੁਹਾਡੇ ਕੰਮ ਕਰਾਂਗਾ, ਤੇ ਆਪਾਂ ਉਹਦੀ ਸਪੋਰਟ ਕਰ ਦਿਆਂਗੇ। ਜੇ ਗੱਲ ਕਰੀਏ ਐਮਐਲਏ ਦੀ, ਐਮਐਲਏ ਦੇ ਇਲੈਕਸ਼ਨ ਆਉਂਦੇ ਨੇ, ਆ 2027 ਦੇ ਵਿੱਚ ਐਮਐਲਏ ਦੇ ਇਲੈਕਸ਼ਨ ਆਉਣੇ ਨੇ, ਸਾਨੂੰ ਉਹਦੇ 'ਚ ਵੀ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਸਾਨੂੰ ਹਿੱਸਾ ਜ਼ਰੂਰ ਲੈਣਾ ਚਾਹੀਦਾ। ਅਸੀਂ ਇਸ ਦੇਸ਼ ਦੇ ਵਿੱਚ ਆਏ ਹਾਂ, ਇਨਸਾਨ ਦੇ ਜਾਮੇ ਦੇ ਵਿੱਚ ਆਏ ਹਾਂ। ਹੋਰ ਕੋਈ ਪਸ਼ੂ ਨਹੀਂ ਲੜਦੇ ਇਲੈਕਸ਼ਨ, ਨਾ ਹੀ ਕੋਈ ਸੱਪ ਠੂੰਹੇ ਲੜਦੇ ਨੇ, ਬੰਦੇ ਹੀ ਲੜਦੇ ਨੇ, ਬੀਬੀਆਂ ਇਲੈਕਸ਼ਨ ਲੜਦੀਆਂ ਨੇ। ਹਿੰਮਤ ਕਰੋ, ਹਿੰਮਤ ਕਰਕੇ ਜੇ ਅਸੀਂ ਆਪਾਂ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲਵਾਂਗੇ ਤੇ ਆਪਣੇ ਹੱਕ ਨਹੀਂ ਮਿਲਣੇ। ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ, ਕਿਸੇ ਨੇ ਸਾਡੇ ਹੱਕ ਵਾਸਤੇ ਰੌਲਾ ਨਹੀਂ ਪਾਉਣਾ। ਇਸ ਵਾਸਤੇ ਪ੍ਰਧਾਨ ਜੀ ਕੋਲੋਂ ਥੋੜ੍ਹੀ ਜਿਹੀ ਇਜਾਜ਼ਤ ਲਈ ਸੀ ਟਾਈਮ ਦੀ, ਤਾਂ ਸਾਨੂੰ ਇਹ ਜਿਹੜਾ ਇੱਕ ਬਹੁਤ ਵੱਡਾ ਸਾਰਾ ਵਿਸ਼ਾਲ ਇਕੱਠ ਕਰਕੇ ਇਹ ਰੌਲਾ ਪਾਉਣਾ ਚਾਹੀਦਾ ਹੈ। ਅੱਜ ਤੁਸੀਂ ਕਿਸੇ ਇਲੈਕਸ਼ਨ ਦੇ ਵਿੱਚ ਖੜੋਵੋਗੇ, ਤੁਹਾਡੇ ਮਗਰ ਹਜ਼ਾਰਾਂ ਬੰਦੇ ਨੇ, ਹਜ਼ਾਰਾਂ ਬੰਦੇ ਬੱਗਾ ਸਿੰਘ ਦੇ ਨਾਲ ਜੁੜੇ ਹੋਏ ਨੇ। ਤੁਹਾਡੇ ਨਾਲ ਹੋਰ ਪਾਰਟੀਆਂ ਅਟੈਚ ਹੋਣਗੀਆਂ ਵੀ ਭਾਈ ਇਹ ਪਾਰਟੀ ਵੱਡੀ ਏ, ਇਹ ਜੁਝਾਰੂ ਲੋਕ ਨੇ, ਇਹ ਹਿੰਮਤ ਵਾਲੇ ਨੇ, ਅਸੀਂ ਇਹਨਾਂ ਦੇ ਨਾਲ ਜੁੜ ਕੇ ਤੇ ਇਕੱਠਾ ਇਲੈਕਸ਼ਨ ਲੜੀਏ। ਸਾਨੂੰ ਹਰ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਭਾਵੇਂ ਵੋਟ ਹੋਵੇ ਤੇ ਭਾਵੇਂ ਨਾ ਹੋਵੇ। ਇਸ ਵਾਸਤੇ ਸਾਨੂੰ ਇਹ ਹੌਸਲਾ ਬੁਲੰਦ ਰੱਖਣਾ ਚਾਹੀਦਾ। ਫਿਰ ਜੇ ਗੱਲ ਕਰੀਏ, ਬਾਬਾ ਜੀ, ਬਾਬਾ ਜੀ, ਹੁਣ ਗੱਲ ਸੁਣੋ। ਜੇ ਤੁਸੀਂ ਚੇਅਰਮੈਨ ਬਣ ਜਾਂਦੇ ਜੇ ਬਲਾਕ ਸੰਮਤੀ ਦੇ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਪਾਂ ਬੈਠੇ ਹਾਂ ਦਫ਼ਤਰ ਦੇ ਵਿੱਚ, ਇਹਦੇ ਵਿੱਚ ਵੋਟਾਂ ਆਉਂਦੀਆਂ ਨੇ ਬਲਾਕ ਸੰਮਤੀ ਦੀਆਂ, ਸਾਨੂੰ ਉਹਨਾਂ 'ਚ ਵੀ ਹਿੱਸਾ ਲੈਣਾ ਚਾਹੀਦਾ। ਅੱਜ ਤੁਹਾਡਾ ਇੱਥੇ ਮੈਂਬਰ ਹੁੰਦਾ ਕੋਈ ਬਲਾਕ ਸੰਮਤੀ ਦਾ ਬਣਿਆ ਹੋਇਆ, ਤਾਂ ਉਹ ਸਿੱਧਾ ਦਫ਼ਤਰ ਜਾਵੇ ਤੇ ਉੱਥੋਂ ਅਫਸਰ ਆਉਣੇ ਸੀ ਤੁਹਾਡੀ ਗੱਲ ਸੁਣਨ ਵਾਸਤੇ। ਅੱਜ ਤੁਹਾਨੂੰ ਕੋਈ ਨਹੀਂ ਪੁੱਛਦਾ ਪਿਆ। ਕਿਉਂ ਨਹੀਂ ਪੁੱਛਦਾ? ਕਿਉਂਕਿ ਸਾਡੇ ਕੋਲ ਕੋਈ ਮੂਲ ਮੰਤਰ ਹੈ ਨਹੀਂ।
ਸਾਡੇ ਕੋਲ ਕੋਈ ਅਹੁਦਾ ਹੋਵੇ, ਹਿੱਸੇਦਾਰੀ ਕੋਈ ਨਹੀਂ ਸਾਡੀ। ਇਸ ਵਾਸਤੇ ਸਾਡੀ ਇਸ ਦੇਸ਼ ਦੇ ਵਿੱਚ ਸਾਡੀ ਹਿੱਸੇਦਾਰੀ ਹੈ, ਸਾਡਾ ਹਿੱਸਾ ਬਣਦਾ ਹੈ। ਸਾਡਾ ਵੋਟ ਦਾ ਅਧਿਕਾਰ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਨੇ ਲੈ ਕੇ ਦਿੱਤਾ ਸੀ, ਉਹਦੀ ਅਸੀਂ ਵਰਤੋਂ ਕਰੀਏ, ਵੋਟ ਬਣਾਓ। ਅਗਾਂਹ ਕੋਈ ਪੁੱਛੇ ਜਾਂ ਨਾ ਪੁੱਛੇ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਕੋਈ ਆਪਣੇ ਦੇ ਵਿੱਚੋਂ ਵੀ ਖੜੋ ਸਕਦਾ, ਕੋਈ ਭੈਣ ਦੀ ਸੀਟ ਆ ਗਈ, ਉਹ ਖੜੋ ਸਕਦੀ ਹੈ, ਕੋਈ ਵੀਰ ਆ ਜਾਵੇ, ਉਹ ਖੜੋ ਸਕਦਾ। ਜੇ ਸਾਡੀ ਪਾਰਟੀ ਦਾ ਖੜਾ ਹੈ ਤਾਂ ਸਾਡੀਆਂ ਵੋਟਾਂ ਹੈਗੀਆਂ ਤਾਂ ਅਸੀਂ ਉਹਨੂੰ ਪਾਉਣੀਆਂ ਨੇ। ਜੇ ਹੋਈਆਂ ਹੀ ਨਾ ਵੋਟਾਂ ਤਾਂ ਕਿੱਥੋਂ ਪਾਵਾਂਗੇ? ਇਸ ਵਾਸਤੇ ਇੱਕ ਆਪਣੇ ਸਕੂਲਾਂ ਦੇ ਵਿੱਚ ਮਾਸਟਰ ਲੱਗੇ ਨੇ ਜਿਹੜੇ, ਉਹਦੇ ਵਿੱਚ ਇੱਕ BLO ਹੁੰਦਾ, BLO master ਹੁੰਦਾ, ਉਹਦੇ ਨਾਲ ਅਟੈਚ ਹੁੰਦੇ ਨੇ ਪੰਜ ਸੱਤ ਪਿੰਡ। ਇਹ ਜਿਹੜਾ ਡਿਪਾਰਟਮੈਂਟ ਹੈ ਵੋਟਾਂ ਵਾਲਾ, ਉਹਦੇ ਕੋਲ ਹੁੰਦਾ ਸਾਰਾ। ਵੋਟ ਉਹਦੇ ਕੋਲੋਂ ਬਣਦੀ ਹੈ। ਉਹਨੂੰ ਆਪਾਂ ਫਾਰਮ ਭਰ ਕੇ ਦੇ ਦਿਆਂਗੇ, ਉਹ ਆਪਣੀ ਗੱਲ ਸੁਣੇਗਾ, ਉਹ ਵੋਟ ਆਪਣੀ ਬਣਾ ਕੇ ਤੇ ਆਪਾਂ ਨੂੰ ਫਿਰ ਉਹ ਸਪੀਕਰ ਝੋਕਾ ਮਾਰਨਗੇ ਵੀ ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਨੇ, ਜਿਨ੍ਹਾਂ ਫਾਰਮ ਦਿੱਤੇ ਸੀ, ਉਹ ਆਪਦੀਆਂ ਵੋਟਾਂ ਦੇ ਲੈ ਜਾਓ, ਆਇਡੈਂਟੀ ਕਾਰਡ,
ਵੋਟ ਕਾਰਡ।
Vote card. ਇਸ ਵਾਸਤੇ ਪ੍ਰਧਾਨ ਜੀ ਦੀ ਇਹ ਬੇਨਤੀ ਰਹੀ, 30 ਸਾਲ ਕੋਈ ਛੋਟਾ ਸਮਾਂ ਨਹੀਂ ਹੈਗਾ। ਕੋਈ ਪ੍ਰਧਾਨ ਜੀ ਨਾਲ ਆਪਾਂ ਨਹੀਂ ਚਾਰ ਬੰਦੇ ਜੁੜੇ ਹੋਏ, ਇਹਦੇ ਨਾਲ ਸਾਰੇ ਪੰਜਾਬ ਦੇ ਲੋਕ ਜੁੜੇ ਹੋਏ ਨੇ। ਅੱਜ ਜਦੋਂ ਵੇਖਿਆ ਸੀ DC ਦਫ਼ਤਰ ਇਕੱਠ ਹੋਇਆ, ਤੇ ਲੋਕ ਇਹਦੇ ਸੱਦੇ ਹੀ ਆਏ ਸੀ, ਐਵੇਂ ਨਹੀਂ ਸੀ ਆਏ, ਇਹਨੂੰ ਜਾਣਦੇ ਸੀ ਤੇ ਆਏ ਸੀ। ਅੱਜ ਜੇ ਤੁਹਾਡੇ ਤੇ ਕੋਈ ਮੁਸੀਬਤ ਪੈਂਦੀ ਹੈ ਤਾਂ ਪ੍ਰਧਾਨ ਜੀ ਖੜਾ ਹੈ, ਤੁਹਾਡੇ ਨਾਲ ਤੁਰ ਕੇ ਤੇ ਜਾ ਕੇ ਕੰਮ ਕਰਾਉਂਦਾ ਹੈ। ਅਸੀਂ ਉਹਦੀ ਕਦਰ ਕਰਨੀ ਚਾਹੀਦੀ, ਸਾਨੂੰ ਇਹਦੇ ਨਾਲ ਪੂਰਾ ਸਹਿਯੋਗ ਦੇਣਾ ਚਾਹੀਦਾ। ਹਰ ਪਾਸੇ ਜੇ ਸਾਡਾ ਸਹਿਯੋਗ ਦਿੰਦਾ, ਅਸੀਂ ਇਹਦਾ ਸਹਿਯੋਗ ਦੇਈਏ। ਇਹਦੇ ਥਾਪੇ ਹੋਏ ਜਿਹੜੇ ਪਿੰਡਾਂ ਦੇ ਵਿੱਚ ਮੇਟ ਨੇ, ਮਨਰੇਗਾ ਦਾ ਕੰਮ ਹੈ, ਮਨਰੇਗਾ ਦਾ ਕੰਮ ਹੈ। ਹੁਣ ਜ਼ੋਰ ਤਾਂ ਅਸੀਂ ਲਾਉਂਦੇ ਰਹੇ, ਹੁਣ ਮੇਟ ਇਸ ਟਾਈਮ ਹੋਰ ਬਣੇ ਬੈਠੇ ਨੇ, ਕਿਉਂਕਿ ਸਾਡੇ ਕੋਲ ਪੜ੍ਹਾਈ ਹੈ ਨਹੀਂ, ਸਾਡੇ ਕੋਲ ਏਕਾ ਹੈ ਨਹੀਂ, ਸਾਡੀ ਸਮਝ ਨਹੀਂ ਬਣਦੀ ਪਈ। ਅਸੀਂ ਆਉਣੇ ਆ ਇੱਥੇ ਭੁੱਖੇ ਭਾਣੇ, ਪਰ ਅਸੀਂ ਇਸ ਪਾਸੇ ਖਿਆਲ ਨਹੀਂ ਕਰਦੇ। ਅਸੀਂ ਉਰਾਂ ਪਰਾਂ ਖਿਆਲ ਰੱਖਣੇ ਆਂ, ਭੈਣਾ ਤੂੰ ਆਈ ਸੈਂ, ਉੱਥੇ ਆਈ ਸੈਂ, ਹੈਂ, ਵੀਰਾਂ ਦਾ ਮੈਂ ਉੱਥੇ ਗਿਆ ਸੀ ਤੇ ਉਹ ਕੋਈ ਗੱਲ ਬਣੀ ਨਹੀਂ, ਉੱਥੇ ਹੀ ਹੋ ਗਿਆ। ਇਸ ਵਾਸਤੇ ਜੇ ਅਸੀਂ ਇੱਥੇ ਆਏ ਆ ਨਾ, ਆਪਦਾ ਟਾਈਮ ਗਵਾ ਕੇ ਘਰ ਦਾ, ਤੇ ਇੱਥੋਂ ਧਿਆਨ ਰੱਖੋ ਵੀ ਸਾਨੂੰ ਕੀ ਸਿੱਖਿਆ ਮਿਲਦੀ ਹੈ।
ਔਰ ਇਸ ਸਿੱਖਿਆ ਦੇ ਉੱਤੇ ਅਸੀਂ ਕੰਟਰੋਲ ਕਰੀਏ। ਅੱਜ ਤੁਸੀਂ ਸਾਰੇ ਪੜ੍ਹੇ ਲਿਖੇ ਸਿਆਣੇ ਜੇ, ਚਲੋ ਜਿਹੜੇ ਅਨਪੜ੍ਹ ਵੀ ਨੇ ਉਹ ਵੀ ਸਿਆਣੇ ਨੇ, ਕਮਲਾ ਕੋਈ ਨਹੀਂ ਹੈਗਾ। ਹੁਣ ਮੇਟ ਦਾ ਮਤਲਬ ਇਹ ਵੀ ਪੰਜ ਸੱਤ ਬੰਦੇ ਲਾਏ, ਆਪ ਬਹਿ ਗਿਆ, ਬੰਦਿਆਂ ਕੋਲੋਂ ਕੰਮ ਕਰਾਓ। ਜੇ ਦਿਲ ਕਰਦਾ ਆਪ ਵੀ ਕੰਮ ਕਰੋ ਨਾਲ, ਜੇ ਨਹੀਂ ਕਰਦਾ ਤਾਂ ਬੈਠ ਜਾਓ। ਪਰ ਹੋਰ ਤਾਂ ਨਾ ਸਾਡੀ ਜਿਹੜੀ ਰੋਜ਼ੀ ਏ, ਅਸੀਂ ਸਾਡੀ ਮਿਹਨਤ ਕੀਤੀ ਹੋਈ, ਉਹਦੇ ਤੇ ਹੋਰ ਤਾਂ ਨਾ ਕੋਈ ਕਬਜ਼ਾ ਕਰੇ। ਜੇ ਅੱਜ ਇਲੈਕਸ਼ਨਾਂ ਦੀ ਗੱਲ ਏ ਤਾਂ ਇਲੈਕਸ਼ਨਾਂ ਦਾ ਵੀ ਸਾਨੂੰ ਇਹ ਗੱਲ ਪੱਲੇ ਬੰਨ੍ਹਣੀ ਚਾਹੀਦੀ ਏ ਕਿ ਹਰ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਹਿੱਸਾ ਹੈ, ਸਾਡੀ ਵੋਟ ਏ, ਸਾਡਾ ਵੋਟ ਦਾ ਅਧਿਕਾਰ ਏ, ਤੇ ਸਾਨੂੰ ਹਰ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਕਿਉਂ ਬਾਬਾ ਜੀ, ਲੈਣਾ ਚਾਹੀਦਾ ਨਾ ਹਿੱਸਾ? ਤੇ ਇਸ ਵਾਸਤੇ ਮੈਂ ਹੁਣ ਛੋਟੀ ਜਿਹੀ ਬੇਨਤੀ ਕਰਾਂਗਾ ਪ੍ਰਧਾਨ ਬੱਗਾ ਸਿੰਘ ਜੀ ਨੂੰ, ਉਹ ਆਪਣਾ ਟਾਈਮ ਲੈਣ ਤੇ ਸੰਗਤ ਦੇ ਨਾਲ ਜਿਹੜਾ ਵਿਚਾਰ ਸਾਂਝੇ ਕਰਨ। ਪ੍ਰਧਾਨ ਬੱਗਾ ਸਿੰਘ ਜੀ। ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਬੱਗਾ ਸਿੰਘ ਦੀ ਸੋਚ ਤੇ, ਪ੍ਰਧਾਨ ਬੱਗਾ ਸਿੰਘ ਦੀ ਸੋਚ ਤੇ ਸਾਡੇ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ। ਨਰੇਗਾ ਮਜ਼ਦੂਰ ਜਿੰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਤਾਂ ਇਹ ਸਾਡੇ ਜੁਝਾਰੂ ਸਾਥੀ ਕੁਲਦੀਪ ਸਿੰਘ ਜੀ ਭੱਠਾ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ। ਪ੍ਰਧਾਨ ਬੱਗਾ ਸਿੰਘ ਜੀ, ਇਹ ਆਪਣੇ ਸਾਰਿਆਂ ਦੇ ਪ੍ਰਧਾਨ ਨੇ, ਭਾਵੇਂ ਭੱਠੇ ਵਾਲੇ ਨੇ, ਭਾਵੇਂ ਨਰੇਗਾ ਵਾਲੇ ਨੇ, ਭਾਵੇਂ ਜਿਹੜਾ ਕੋਈ ਮਹਿਕਮਾ। ਤਾਂ ਅਸੀਂ ਹੁਣ ਬੇਨਤੀ ਕਰਾਂਗੇ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਰੰਗਾ ਸਿੰਘ ਜੀ, ਪੰਪ ਨਾ ਮਾਰੋ, ਮੈਂ ਕੋਈ ਪ੍ਰਧਾਨ ਨਹੀਂ ਹੈਗਾ। ਮੇਰੇ ਨਾਲੋਂ ਤਾਂ ਚੌਂਕੀਦਾਰ ਵੀ ਵਧੀਆ ਹੈ, ਜਿਹੜਾ ਤੁਹਾਨੂੰ ਜਵਾਬ ਪਤਾ ਕੀ ਦਿੰਦਾ ਹੈ? ਉਹ ਮੈਨੂੰ ਪਿੰਡ ਨਹੀਂ ਲੱਗਦਾ, ਉਹ ਦੂਜੇ ਚੌਂਕੀਦਾਰ ਕੋਲੇ ਜਾਓ, ਹੈ ਨਾ? ਦੂਜੇ ਨੰਬਰ ਤੇ ਇੱਕ ਗੱਲ ਹੋਰ ਬੜੀ ਵਧੀਆ ਆਂਹਦਾ ਏ ਉਹ, ਪਤਾ ਕੀ ਆਂਹਦਾ ਹੈ? ਉਹ ਭਾਈ, ਮੁੰਡੇ ਦਾ ਨਾਮ ਲਿਖਾਣ ਆਏ ਹੋ, ਜਨਮ ਪੱਤਰੀ ਬਣਾਉਣੀ ਆ, ਵਧਾਈ ਲੈ ਕੇ ਆਏ ਹੋ, ਕਹਿੰਦੇ ਆ ਨਾ, ਹੈ ਨਾ? ਨਾ ਤਾਂ ਮੇਰਾ ਕੋਈ ਏਰੀਆ ਹੀ ਆ, ਤੇ ਨਾ ਹੀ ਮੈਂ ਪ੍ਰਧਾਨ ਆ, ਤੇ ਨਾ ਹੀ ਕੋਈ ਵਧਾਈ ਵਾਲਾ ਕੰਮ ਹੈਗਾ, ਹੈ ਨਾ? ਕਿਉਂ ਬਈ? ਆਹ ਪੰਪ ਮਾਰ ਕੇ ਧੁੱਪੇ ਖਿਲਾਰ ਲੈਂਦੇ ਜੇ। ਉਹ ਕੁਲਦੀਪ ਸਿੰਘ ਆ ਭੱਠਿਆਂ ਦਾ ਪ੍ਰਧਾਨ ਉਹਨੂੰ ਬਣਾਇਆ, ਉਹਨੇ ਆ ਕੇ ਵੱਡੇ ਵੱਡੇ ਨਾਅਰੇ ਲਾ ਤੇ ਆ। ਕੀ? ਬੱਗਾ ਸਿੰਘ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਠੋਕ ਕੇ ਦੇਣਾ।
ਉਹ ਜਿਹੜੇ ਪਹਿਲੋਂ ਬੰਦੇ ਚੁਣ ਕੇ ਪਹਿਲੋਂ ਜਿਨ੍ਹਾਂ ਨੂੰ ਕੰਮ ਦਵਾਇਆ, ਉਹ ਬੰਦੇ ਸ਼ਾਮਲ ਨੇ ਬਈ?
ਪਿੱਪਲ ਸਿਆਂ, ਉਹ ਹੈਗੇ ਆ ਸਾਹਮਣੇ ਕੋਈ? ਬਲਵੀਰ ਸਿਆਂ, ਹੈਗੇ ਕੋਈ? ਉਹ ਕੋਈ ਪਹਿਰਾ ਨਹੀਂ ਦਿੰਦੇ। ਉਹ ਭਾਈ ਮੈਂ ਤਾਂ ਸਿਰ ਫਸਾਇਆ ਹਨਾ। ਉਹ ਬੀਬੀਆਂ ਕਹਾਵਤ ਪਾਉਂਦੀਆਂ ਹੁੰਦੀਆਂ ਯਾਰ ਕਿ ਉਖਲੀ 'ਚ ਸਿਰ ਪਾਇਆ, ਹੁਣ ਮੂੰਗਲੀਆਂ ਤੋਂ ਕਿਉਂ ਡਰਦੀ ਹੈ, ਹੈਨਾ? ਉਹ ਭਾਈ ਮੈਂ ਤਾਂ ਸਿਰ ਫਸਾ ਬੈਠਾ, ਹੁਣ ਆਪਦੇ ਜ਼ਮੀਰ ਨੂੰ ਪਤਾ ਕੀ ਕਹਿਣਾ ਮੈਂ, ਧਿਆਨ ਕਰਿਓ। ਜੇ ਹੁਣ ਮੈਂ ਛੱਡਣਾ ਤੇ ਪਿਛਲਾ ਕੰਮ ਮੇਰਾ ਜਿਹੜਾ ਹੈਗਾ ਉਹ ਤੁਹਾਡੇ ਖਾਤੇ 'ਚ ਨਹੀਂ ਪੈਣਾ, ਹੈਨਾ? ਤੇ ਜੇ ਹੁਣ ਮੈਂ ਕੰਮ ਕਰ ਰਿਹਾ, ਖਸਮਾਂ ਨੂੰ ਖਾਵੇ, ਸਾਡੇ ਬੰਦੇ ਡੱਡੂ ਭੜੂਕੀ ਮਾਰ ਕੇ ਜਦੋਂ ਆਪਾਂ ਮਿਹਨਤ ਕਰਕੇ ਨਾਮ ਚਮਕਾਉਣੇ ਆ, ਉਹ ਉਹਨਾਂ 'ਚ ਵੜ ਜਾਂਦੇ ਆ ਜਿਨ੍ਹਾਂ ਦੇ ਅਸੀਂ ਸਾਰਿਆਂ ਤੋਂ ਪਹਿਲਾਂ ਗੁਲਾਮ ਰਹੇ ਆ, ਜਿਨ੍ਹਾਂ ਨੇ ਸਾਡੇ ਆਰਥਿਕ ਪੱਖੋਂ ਕਮਜ਼ੋਰ ਕਰਨ ਦੀ ਵਿਚਾਰ ਬਣਾਈ ਆ, ਸਾਡੇ ਤੇ ਰਾਜ ਕਰਨ ਦੀ ਵਿਚਾਰ ਬਣਾਈ ਆ, ਜਿਨ੍ਹਾਂ ਨੇ ਸਾਡੇ ਹੱਕਾਂ ਤੇ ਡਾਕਾ ਮਾਰਿਆ, ਹੈਨਾ? ਕਿਉਂ ਬਈ? ਉਹਨਾਂ 'ਚ ਹੁਣ ਆਪਣੇ ਵਿੱਚੋਂ ਕੁਝ ਬੰਦੇ ਆਏ ਆ ਕਿ ਜਿਹੜੇ ਬੰਦੇ ਆਪਣੇ ਚੋਂ ਸਿੱਖ ਕੇ ਗਏ ਤੇ ਪਿੰਡਾਂ ਦੀਆਂ ਪੰਚਾਇਤਾਂ ਨੇ ਉਹਨਾਂ ਨੂੰ ਸਹਿਯੋਗ ਦਿੱਤਾ। ਜਦੋਂ ਸਹਿਯੋਗ ਦਿੱਤਾ, ਉਹ ਨਾ ਉਹਨਾਂ ਕੋਲੇ ਕੋਈ ਆਈਡੀ ਹੁੰਦੀ ਨਾ ਕੁਛ, ਉਹਨੂੰ ਕਹਿੰਦੇ ਵੀ ਤੈਨੂੰ ਬਣਾਤਾ ਮੇਟ, ਹੈਨਾ? ਮੋਟਰਸਾਈਕਲ ਤੇ ਬਹਾ ਲਿਆ, ਕਾਰ 'ਚ ਬਹਾ ਲਿਆ, ਦਫ਼ਤਰਾਂ 'ਚ ਲਈ ਫਿਰਦੇ ਆ ਤੇ ਹਾਜ਼ਰੀਆਂ ਜਿਹੜੀਆਂ ਹੈਗੀਆਂ ਵਾਧੂ ਦੀਆਂ ਲਾਈ ਜਾਂਦੇ, ਹੈਨਾ? ਔਰ ਥੋੜੇ ਜਿਹੇ ਦਿਨ ਹੋ ਗਏ, ਪਿੰਡ ਝੋਕ ਨੋਕ ਸਿੰਘ ਵਾਲੇ ਤੇ ਮੈਂ ਡਾਟਾ ਕਢਾ ਕੇ ਲਿਆਂਦਾ ਤਾਂ ਉੱਥੇ 7 ਮਸਟੋਲ ਸੀਗੇ। ਤਿੰਨਾਂ ਤਿੰਨਾਂ ਮਸਟੋਲਾਂ ਤੇ ਇੱਕ ਇੱਕ ਬੰਦਿਆਂ ਦੀ ਫੋਟੋ ਲੱਗੀ ਹੋਈ। ਉਹ ਮੈਂ ਆ ਕੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਪ੍ਰਸ਼ਾਸਨ ਨੇ ਜਾ ਕੇ ਉੱਥੇ ਮੌਕਾ ਵੇਖਿਆ, ਮਸਟੋਲ ਨਿਕਲਿਆ 44 ਬੰਦਿਆਂ ਦਾ, ਮਸਟੋਲ ਨਿਕਲਿਆ 44 ਬੰਦਿਆਂ ਦੀ, ਹਾਜ਼ਰੀ ਲੱਗੀ 46 ਬੰਦਿਆਂ ਦੀ ਤੇ ਬੰਦੇ ਉੱਥੇ ਮੌਜੂਦ 17। ਪਰ ਪ੍ਰਸ਼ਾਸਨ ਬੜਾ ਤੇਜ਼ ਆ, ਜਦੋਂ ਇੱਥੋਂ ਸ਼ਿਕਾਇਤ ਗਈ ਤੇ ਤੁਰਨ ਲੱਗਿਆ ਮੈਸੇਜ ਕਰਤਾ, ਪਤਾ ਨਹੀਂ ਕਿੱਥੋਂ ਬੰਦੇ ਲਿਆਂਦੇ, 28 ਬੰਦੇ ਸ਼ਾਮਲ ਹੋ ਗਏ, 18 ਬੰਦੇ ਫੇਰ ਨਹੀਂ ਮਿਲੇ। ਅੱਜ ਉਹਨਾਂ ਦੀ ਨਸਵਾਰੀ ਆ। ਇਸੇ ਤਰ੍ਹਾਂ ਹਰ ਪਿੰਡ 'ਚ ਆ, ਇਸੇ ਤਰ੍ਹਾਂ ਹਰ ਪਿੰਡ 'ਚ ਆ। ਉਹਨਾਂ ਨੂੰ ਤੁਹਾਡੇ ਕੰਮ ਕਰਨ ਦੀ ਅਲਰਜੀ ਨਹੀਂ ਹੈ, ਉਹਨਾਂ ਨੂੰ ਅਲਰਜੀ ਇਹ ਆ ਕਿ ਭਾਈ ਸਾਹਿਬ ਜਿਹੜਾ ਅਸੀਂ ਖਾਣਾ ਪੀਣਾ ਸੀ, ਹਾਜ਼ਰੀਆਂ ਲਵਾ ਕੇ ਗਲਤ ਤੇ ਪੈਸੇ ਵੰਡਣੇ ਸੀਗੇ ਪ੍ਰਸ਼ਾਸਨ ਨਾਲ, ਐਮਐਲਏ ਨਾਲ, ਪਿੰਡ ਦੀ ਸਰਪੰਚ ਨਾਲ, ਹੈ ਨਾ, ਪੰਚਾਇਤ ਨਾਲ, ਉਹ ਹੁਣ ਸਾਨੂੰ ਖਾਣ ਨੂੰ ਨਹੀਂ ਮਿਲਣੇ। ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਠੀਕ ਆ ਕਿ ਤੁਹਾਡੇ ਵਿਚਾਰ ਜਿਵੇਂ ਜਿਵੇਂ ਚਮਕ ਬਣਦੀ ਆ ਉਵੇਂ ਉਵੇਂ ਤੁਹਾਡੇ ਵਿਚਾਰ ਬਦਲ ਜਾਂਦੇ ਨੇ, ਪਰ ਜੇਕਰ ਤੁਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਨਹੀਂ ਹੋਵੋਗੇ, ਜੇਕਰ ਆਪਣੇ ਹੱਕਾਂ ਨੂੰ ਲਾਗੂ ਨਹੀਂ ਕਰਵਾਓਗੇ, ਤਾਂ ਇਹ ਜਿਸ ਤਰ੍ਹਾਂ ਪਹਿਲੋਂ ਡਾਕਾ ਵੱਜਦਾ ਪਿਆ, ਇਵੇਂ ਡਾਕਾ ਵੱਜਦਾ ਰਹੂਗਾ। ਅੱਜ ਤੁਸੀਂ ਜ਼ਿੰਮੇਵਾਰੀ ਨਾਲ ਨਹੀਂ ਆਪਣੀ ਕੰਮ ਕਰ ਰਹੇ, ਲੇਕਿਨ ਆਉਣ ਵਾਲੇ ਸਮੇਂ ਤੇ ਤੁਹਾਡੇ ਬੱਚੇ, ਤੁਹਾਡੇ ਪੋਤੇ ਦੋਹਤੇ ਇਸੇ ਤਰ੍ਹਾਂ ਹੀ ਗੁਲਾਮੀ ਦੀ ਜ਼ਿੰਦਗੀ ਜੀਣਗੇ। ਅੱਜ ਦੀ ਮੀਟਿੰਗ 'ਚ ਇੱਕ ਨਵਾਂ ਸ਼ੁਰੂਆਤ ਫੇਰ ਕੀਤਾ ਹੈ। ਪਹਿਲੋਂ ਵੀ ਕੰਮ ਕਰਦੇ ਰਹੇ ਹਾਂ, ਲੇਕਿਨ ਪਹਿਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਔਰ ਜਿਹੜੀ ਸਰਕਾਰ ਬਦਲੀ ਕਿ ਇਹ ਸਰਕਾਰ ਬਦਲਾਂਗੇ, ਇਹ ਸਰਕਾਰ ਦੇ ਵਿੱਚ ਕੁਝ ਬਦਲਣ ਦੇ ਨਾਲ ਸਾਡਾ ਜਿਹੜਾ ਹੱਕ ਉਹ ਕਿਤੇ ਵੀ ਹੋ ਸਕਦਾ, ਚਾਹੇ ਨਰੇਗਾ 'ਚ, ਰਾਸ਼ਨ 'ਚ, ਸ਼ਗਨ ਸਕੀਮ 'ਚ, ਪੈਨਸ਼ਨ 'ਚ, ਕਿਤੇ ਵੀ ਮਿਲ ਸਕਦਾ। ਲੇਕਿਨ ਜਿਹੜੀ ਸਰਕਾਰ ਬਦਲੀ ਤਾਂ ਸਰਕਾਰ ਤਾਂ ਬਦਲ ਲਈ, ਲੇਕਿਨ ਸਾਡੇ ਅੰਦਰੋਂ ਵਿਚਾਰ ਵੀ ਬਦਲੇ, ਬਾਅਦ 'ਚ ਸਰਕਾਰ ਬਦਲੀ, ਲੇਕਿਨ ਉਹੋ ਹੀ ਜਿਹੜੇ ਚੋਰ ਸੀ ਪਹਿਲੀਆਂ ਸਰਕਾਰਾਂ ਵਾਲੇ, ਉਹੋ ਹੀ ਇਸ ਸਰਕਾਰ 'ਚ ਫਿਰ ਵੜ ਗਏ ਆ, ਹੈ ਨਾ? ਹੁਣ ਕੀ ਕਹਿੰਦੇ ਆ ਕਿ ਕੰਮ ਲੋਕਾਂ ਦਾ ਕੀਤਾ ਨਹੀਂ ਹੈ, ਲੁੱਟਾਂ ਕਰਦੇ ਰਹੇ ਆ। ਹੁਣ ਕਹਿੰਦੇ ਜੀ ਨਰੇਗਾ ਵਾਲਿਆਂ ਨੇ ਵੋਟ ਨਹੀਂ ਪਾਈ, ਨਰੇਗਾ ਵਾਲਿਆਂ ਨੂੰ ਕੰਮ ਨਹੀਂ ਦੇਣਾ। ਕੰਮ ਇਸ ਸਰਕਾਰ ਦਾ ਨਹੀਂ ਹੈ, ਇਹ ਤਾਂ ਉਦੋਂ ਜੰਮੀ ਵੀ ਨਹੀਂ ਸੀ ਸਰਕਾਰ, ਪੈਦਾ ਵੀ ਨਹੀਂ ਹੋਈ ਸੀ। ਮੈਨੂੰ ਲੱਗਦਾ ਸਰਕਾਰ ਦੀ ਆਪਦੀ ਮਾਂ ਦੀ ਕੁੱਖ 'ਚ ਵੀ ਨਹੀਂ ਹੈਗੇ ਸੀਗੇ ਜਦੋਂ ਦੇ ਇਹ ਸਾਡਾ ਕਾਨੂੰਨ ਬਣਿਆ। 2005 ਦਾ ਬਣਿਆ। 2005 ਦਾ ਕਾਨੂੰਨ ਸਾਡਾ ਸੈਂਟਰ ਸਰਕਾਰ ਨੇ ਬਣਾਇਆ। ਇਹਨਾਂ ਕੋਲੇ ਕੋਈ ਅਧਿਕਾਰ ਨਹੀਂ ਹੈਗਾ ਕਿ ਬੰਦ ਕਰ ਦੇਣ। ਇਹਨਾਂ ਦੀ ਜ਼ਿੰਮੇਵਾਰੀ ਕੀ ਆ? ਲੋਕਾਂ ਨੇ ਚੁਣਿਆ, ਲੋਕਾਂ ਨੇ ਚੁਣਿਆ ਕਾਹਦੇ ਲਈ? ਕਿ ਲੋਕਾਂ ਨੇ ਚੁਣਿਆ ਆਪਣਾ ਰੁਜ਼ਗਾਰ ਲਾਗੂ ਕਰਨ ਲਈ, ਆਪਣਾ ਵਿਕਾਸ ਲਾਗੂ ਕਰਨ ਲਈ, ਆਪਣਾ ਸੰਵਿਧਾਨ ਲਾਗੂ ਕਰਨ ਲਈ, ਆਪਣੇ ਆਪ ਨੂੰ ਇਨਸਾਫ ਦਿਵਾਉਣ ਲਈ। ਇਹ ਇਹਨਾਂ ਦੀ ਜ਼ਿੰਮੇਵਾਰੀ ਆ, ਇਹ ਇਹਨਾਂ ਦੀ ਜ਼ਿੰਮੇਵਾਰੀ ਆ। ਲੇਕਿਨ ਸਾਡੇ ਲੋਕਾਂ ਦੀ ਅਨਪੜ੍ਹਤਾ ਤੇ ਗਰੀਬੀ ਨੇ ਔਰ ਮਜਬੂਰੀ ਤੌਰ ਤੇ ਇਹਨਾਂ ਲੋਕਾਂ ਨੂੰ ਸਿਰ ਚੜ੍ਹਾ ਲਿਆ। ਇਹ ਜ਼ਿੰਮੇਵਾਰੀ ਨਹੀਂ ਸਮਝਦੇ। ਕਰ ਦਿਓ ਜੀ ਕੰਮ ਬੰਦ। ਕੰਮ ਨਹੀਂ ਬੰਦ ਕਰ ਸਕਦੇ ਜੇ ਤੁਹਾਡੇ 'ਚ ਦਮ ਹੋਵੇ ਤਾਂ। ਇੱਥੇ ਇੱਕ ਬੀਬੀ ਸਰੂਪੇ ਵਾਲੇ ਤੋਂ ਆਈ ਆ, ਉਹਨਾਂ ਦਾ ਕੰਮ ਚੱਲਦਾ ਸੀ, ਲੇਕਿਨ ਉਹ ਘੜੰਮ ਚੌਧਰੀਆਂ ਨੇ ਪਰਚੇ ਤੇ ਪਰਚਾ ਕਰਵਾਤਾ। ਪਰਚਾ ਤਾਂ ਮੇਰੇ ਤੇ ਵੀ ਹੁੰਦਾ ਆ, ਲੇਕਿਨ ਉਹ ਪਰਚੇ ਕਰਵਾ ਰਹੇ ਆ। ਜਿਹੜੀ ਕਹਿੰਦੀ ਸੀ ਸਰਕਾਰ ਆਪ ਕੀ ਸਰਕਾਰ ਹੈ, ਨਾਮ ਹੀ ਰੱਖਿਆ ਆਪ ਕੀ ਸਰਕਾਰ ਹੈ, ਆਪ ਆਮ ਆਦਮੀ, ਉਹ ਅੱਜ ਆਦਮੀਆਂ ਦੇ ਨਾਲ ਧੱਕਾਸ਼ਾਹੀ ਕਰਦੀ ਹੈ। ਇਹ ਧੱਕਾਸ਼ਾਹੀ ਨਹੀਂ ਹੋਏਗੀ। ਨਰੇਗਾ ਮਜ਼ਦੂਰਾਂ ਨੂੰ ਹੋਰ ਇੱਕ ਡਰਾਮਾ ਕਰਦੇ ਪਏ ਨੇ, ਖਾਸ ਕਰਕੇ ਸਮਝ ਲਿਆ ਜੀ, ਕਿ ਕਹਿੰਦੇ ਆ ਝਾੜੂ ਵਾਲਿਆਂ ਦੀ ਸਰਕਾਰ ਨੂੰ ਉਹਨਾਂ ਨੇ ਜਿਹੜੇ ਦੇਣੇ ਆ ਨਾ ਮੇਟ, ਉਹ ਕਹਿੰਦੇ ਆ ਆਪਣੇ ਬੰਦਿਆਂ ਨੂੰ ਵੀ ਤੁਸੀਂ ਲੇਬਰ ਦਾ ਨੰਬਰ ਦਿਓ, ਉੱਪਰ ਲਿਖ ਕੇ ਨੰਬਰ ਕਿਉਂ ਮੰਗਦੇ ਆ? ਉਹਦਾ ਕਾਰਨ ਕੀ ਆ ਕਿ ਨੰਬਰ ਲੈ ਲਿਆ, ਜਿਹੜਾ ਇਸ ਟੀਮ ਚੋਂ ਜ਼ਿਆਦਾ ਬੋਲੂਗਾ, ਜਿਹੜਾ ਜ਼ਿਆਦਾ ਕਲਪੂਗਾ, ਆਮ ਆਦਮੀ ਪਾਰਟੀ ਉਹਨੂੰ ਫੋਨ ਕਰੇਗੀ ਨਾ ਵੀ ਤੈਨੂੰ ਮੇਟ ਬਣਾਤਾ, ਲਓ ਜੀ ਚੱਕੋ, ਹੈ ਨਾ, ਆ ਲਓ ਫੜੋ ਜੀ, ਤੁਹਾਨੂੰ ਬੰਦਾ ਦੇਤਾ ਲੇਬਰ ਦਾ, ਮਸਟੋਲ ਉਹਨੂੰ ਦੇਤਾ। ਹੁਣ ਜਦੋਂ ਮਸਟੋਲ ਉਹਨੂੰ ਦੇਤਾ, ਤੁਹਾਡੀ ਲੜਾਈ ਹੋ ਗਈ, ਤੁਹਾਨੂੰ ਮਸਟੋਲ ਹੀ ਨਹੀਂ ਮਿਲਣਾ, ਤਾਂ ਉਹ ਲੇਬਰਾਂ ਉਧਰ ਚਲੀਆਂ ਜਾਣਗੀਆਂ। ਇਹ ਤਾਂ ਹਾਲੇ ਐਮਪੀ ਬਣਿਆ, ਐਮਪੀ। ਹਾਂਜੀ ਰੰਗਾ ਸਿੰਘ ਜੀ, ਰਜਿੰਦਰ ਜੀ ਸਟੇਜ ਸੰਭਾਲੋ। ਜੇ ਤਾਂ ਹਾਲੇ ਐਮਪੀ ਦੀ ਚੋਣ ਹੋਈ ਆ, ਜਦੋਂ ਸਰਪੰਚਾਂ ਦੀ ਚੋਣ ਹੋਣੀ ਹੈ ਨਾ, ਉਹ ਤਾਂ ਹੋਰ ਤੁਹਾਨੂੰ ਚੱਕ ਕੇ ਲੈ ਜਾਣਗੇ, ਕਿਉਂਕਿ ਪੰਚਾਇਤਾਂ ਦੀ ਜਦੋਂ ਚੋਣ ਹੁੰਦੀ ਆ ਤਾਂ ਲੋਕਾਂ ਦਾ ਦਿਮਾਗ ਜਿਹੜਾ ਹੁੰਦਾ ਵੀ ਸਰਪੰਚ ਤੋਂ ਮੋਹਰ ਲਵਾਉਣੀ ਆ, ਸਰਪੰਚ ਤੋਂ ਕੰਮ ਲੈਣਾ। ਤੁਸੀਂ ਮੋਹਰ ਹੀ ਰਹੇ, ਉਹਨੂੰ ਦੇ ਦਿਓ ਟਾਈਮ, ਤੁਸੀਂ ਪਹਿਲੇ ਬੋਲ ਦਿਓ, ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਰਜਿੰਦਰ ਸਿਆਲ ਜੀ ਨੂੰ ਬਈ ਮਨਰੇਗਾ ਦੇ ਇਸ਼ੂ ਤੇ ਮੈਂ ਕਰ ਦਿੱਤਾ ਹੈ, ਜਿਹੜੇ ਆਪਾਂ ਬਾਕੀ ਦੇ ਮਜ਼ਦੂਰ ਆ ਉਹਨਾਂ ਨੂੰ ਲੈਣਾ, ਉਹਨਾਂ ਦੀ ਜਿਹੜੀ ਕੰਮ ਕਰਨੀ ਆ, ਉਹਨਾਂ ਦੀ ਵਿਉਂਤਬੰਦੀ ਬਾਰੇ ਜਾਣਕਾਰੀ ਦੇਵੇ, ਜਿਹੜੀ ਆਪਾਂ ਮੋਗੇ ਮੀਟਿੰਗ 'ਚ। ਰਜਿੰਦਰ ਸਿਆਲ ਜੀ, ਤੁਸੀਂ ਵਿਸ਼ਾ ਉਧਰ ਨੂੰ ਲੈ ਕੇ ਜਾਓ, ਠੀਕ ਹੈ।